ਸ਼ਹਿਰ ਖੰਨਾ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦ ਦੁਪਹਿਰ ਇੱਕ ਪੀਆਰਟੀਸੀ ਬੱਸ ਨੇ ਜਦ ਖੰਨਾ ਵਿੱਚ ਰੁਕੀ ਤਾਂ ਤਦ ਜਦ ਇੱਕ ਮਹਿਲਾ ਆਪਣੇ ਬੱਸ ਵਿੱਚ ਚੜ੍ਹਨ ਲੱਗੀ ਤਾਂ ਬੱਸ ਦੇ ਡਰਾਈਵਰ ਵੱਲੋਂ ਬੱਸ ਭਜਾ ਲਈ ਗਈ। ਉੱਥੇ ਮੌਜੂਦ ਪੱਤਰਕਾਰ ਅਮਨ ਤੱਗੜ ਨੇ ਮਹਿਲਾ ਤੇ ਡਰਾਈਵਰ ਤੋਂ ਪੁੱਛਣ ਦੀ ਕੋਸ਼ਿਸ਼ ਕਰੀ ਤਾਂ ਬੱਸ ਦੇ ਡਰਾਈਵਰ ਵੱਲੋਂ ਬਿਨਾਂ ਪੁੱਛੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਜਦ ਪੱਤਰਕਾਰ ਨੇ ਕਿਹਾ ਕਿ ਇਹ ਮੇਰਾ ਕੰਮ ਹੈ ਤਾਂ ਉਸ ਵਕਤ ਦਸ ਤੋਂ ਪੰਦਰਾਂ ਬੰਦਿਆਂ ਨੇ ਪੱਤਰਕਾਰ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਪੱਤਰਕਾਰ ਨੇ ਪੁਲਿਸ ਨਾਲ ਸੰਪਰਕ ਕੀਤਾ ਤਾਂ ਉਸ ਦਾ ਮੋਬਾਈਲ ਵੀ ਖੋਹ ਲਿਆ ਗਿਆ ਅਤੇ ਉਸ 'ਤੇ ਹਮਲਾ ਜਾਰੀ ਰੱਖਿਆ। ਅੱਕ ਕੇ ਪੱਤਰਕਾਰ ਨੂੰ ਆਪਣੇ ਆਪ ਨੂੰ ਬਚਾਉਣ ਦੇ ਲਈ ਬੱਸ ਅੱਗੇ ਪੈਣਾ ਪਿਆ ਤੇ ਪੱਤਰਕਾਰ 'ਤੇ ਇਹ ਵੀ ਦੋਸ਼ ਲਗਾਏ ਗਏ ਕਿ ਉਹ ਬੱਸ ਡਰਾਈਵਰ ਤੋਂ ਪੈਸੇ ਦੀ ਮੰਗ ਕਰ ਰਿਹਾ ਸੀ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਕਵਰੇਜ ਕਰਨ ਦੌਰਾਨ ਇਹ ਕਿੱਥੇ ਸਾਬਤ ਹੁੰਦਾ ਹੈ ਕਿ ਪੱਤਰਕਾਰ ਨੇ ਪੈਸੇ ਮੰਗੇ ਹੋਣ ਤੇ ਉਹਨਾਂ ਨੇ ਇਹ ਦੋਸ਼ ਲਗਾਇਆ ਕਿ ਇਸ ਨੇ ਸ਼ਰਾਬ ਪੀਤੀ ਹੋਈ ਹੈ, ਜਦੋਂ ਕਿ ਉਹ ਔਨ ਡਿਊਟੀ ਪੱਤਰਕਾਰੀ ਕਰ ਰਿਹਾ ਸੀ। ਪਰ ਹੁਣ ਬੱਸ ਵਾਲਿਆਂ ਨੇ ਜੋ ਗੁੰਡਾਗਰਦੀ ਕਰੀ, ਹੁਣ ਉਹਨਾਂ ਨੂੰ ਕੀ ਕਾਰਵਾਈ ਹੋਵੇਗੀ ਤਾਂ ਜੋ ਹਮੇਸ਼ਾ ਸੱਚ ਲੈ ਕੇ ਆਉਂਦਾ ਹੈ, ਇਸ ਤਰ੍ਹਾਂ ਹੀ ਉਸ ਨਾਲ ਧੱਕਾ ਹੁੰਦਾ ਰਹੇਗਾ। ਪਰ ਉੱਥੇ ਇੱਕ ਗੁਰਸਿੱਖ ਵੀਰ ਨੇ ਪੱਤਰਕਾਰ ਦੇ ਹੱਕ ਵਿੱਚ ਬਿਆਨ ਦਿੰਦੇ ਕਿਹਾ ਕਿ ਇਹਨਾਂ ਸਭ ਨੇ ਰਲ ਕੇ ਪੱਤਰਕਾਰ ਨਾਲ ਕੁੱਟਮਾਰ ਕੀਤੀ, ਨਾ ਕੋਈ ਪੈਸੇ ਮੰਗੇ ਅਤੇ ਨਾ ਹੀ ਕੋਈ ਗਾਲ ਕੱਢੀ ਅਤੇ ਨਾ ਹੀ ਇਸ ਨੇ ਸ਼ਰਾਬ ਪੀਤੀ ਹੋਈ ਸੀ। ਪਰ ਬੱਸ ਦੇ ਡਰਾਈਵਰ ਅਤੇ ਉਸਦੇ ਸਾਥੀਆਂ ਨੇ ਰੱਜ ਕੇ ਪੱਤਰਕਾਰ ਤੇ ਹਮਲਾ ਕੀਤਾ ਅਤੇ ਕੁੱਟਮਾਰ ਕੀਤੀ ਅਤੇ ਮੋਬਾਈਲ ਨੂੰ ਵੀ ਤੋੜ ਦਿੱਤਾ ਗਿਆ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਸਬੰਧ ਵਿੱਚ ਜਦੋਂ ਐਸਐਚਓ ਨਾਲ ਗੱਲ ਕਰਨੀ ਚਾਹੀ ਤਾਂ ਉਹ ਉਸ ਨੇ ਡਿਊਟੀ ਤੇ ਕਹਿ ਕੇ ਪੱਲਾ ਝਾੜ ਦਿੱਤਾ।
ਕੋਈ ਨਹੀਂ, ਕੋਈ ਨਹੀਂ, ਤੇਰੇ ਮੈਂ ਨੰਬਰ ਦੱਸਦੀ ਆ ਨਾ, ਮੈਂ ਕੌਣ ਆ, ਤੈਨੂੰ ਦੱਸਦੀ ਆ ਪਤਾ ਮੈਂ। ਹੈਂ? ਕੋਈ ਨਹੀਂ, ਦੱਸਦੀ ਆ ਮੈਂ ਤੈਨੂੰ ਤਾਂ ਕੀ ਕਰੀਏ ਤੇ
ਕੀ ਨਾਮ ਆ ਜੀ? ਕੀ ਨਾਮ, ਕੀ ਨਾਮ ਹੋਇਆ ਆਂਟੀ? ਪੱਤਰਕਾਰ ਆ ਜੀ।
ਅੱਜ ਨਹੀਂ, ਮੈਂ ਰੋਕਦੇ ਨਹੀਂ ਹੈਗੇ। ਘੰਟਾ ਹੋ ਗਿਆ ਸਾਨੂੰ ਆ, ਹੁਣ ਥੱਲੇ ਪਟਾਕਾ ਮਾਰਦੇ ਮੇਰੇ।
ਚੁਰੰਜਾ ਸਾਰੀਆਂ
ਭਰਾਵਾ, ਮੈਂ ਚੰਗੀ ਤਰ੍ਹਾਂ ਜਾਣਦੀ ਆ, ਹਰ ਵਾਰ ਸਾਡਾ ਇਹੀ ਹਾਲ ਹੁੰਦਾ ਹੈ।
ਕਰਨ ਕਰਨ
ਹਰ ਵਾਰ ਇਹੀ ਹਾਲ ਹੁੰਦਾ।
ਤੂੰ ਮੈਨੂੰ ਇਹ ਦੱਸ ਪਹਿਲਾਂ,
ਹੈਲੋ, ਉਹ ਪੱਤਰਕਾਰ ਆ, ਪੱਤਰਕਾਰ, ਹੈਲੋ, ਪੱਤਰਕਾਰ ਆ, ਹੈਲੋ। ਧੱਕੇ ਨਹੀਂ ਮਾਰ ਰਹੇ, ਧੱਕੇ ਨਹੀਂ ਮਾਰ ਰਹੇ।
ਧੱਕੇ ਨਹੀਂ ਮਾਰਦੇ ਬਾਈ।
ਓਏ ਪੱਤਰਕਾਰ, ਓ ਓ ਤੁਸੀਂ ਕੀ ਹੋ?
ਬਣਾ ਬਣਾ ਵੀਡੀਓ ਬਣਾ ਤੂੰ, ਵੀਡੀਓ ਬਣਾ।
ਤੁਸੀਂ ਕੀ ਹੋ? ਮਾਈਕ ਕੱਢ, ਮਾਈਕ। ਇਹ ਬੱਸ ਦੇ ਵਿੱਚ ਰੁਕ ਜਾਓ, ਇੱਥੇ ਖੜੇ ਹੋ। ਇਹ ਗੁੰਡਾਗਰਦੀ ਕਰਦੇ ਨੇ ਬੱਸ ਦੇ ਵਿੱਚ। ਕੀ ਨਾਮ ਆ ਜੀ? ਹੈਲੋ, ਕੀ ਨਾਮ ਆ? ਆਹ ਦੇਖੋ, ਬੱਸ ਦੇ ਵਿੱਚ ਇਹ ਗੁੰਡਾਗਰਦੀ ਕਰਦੇ ਨੇ। ਇਹਦੀ ਬੱਸ ਐਸਐਚਓ ਨੂੰ ਬੋਲ ਮਾਰ। ਇਹ ਬ- ਖੰਨਾ ਦੇ ਵਿੱਚ ਖੜੇ ਆ। ਇਹ ਡਰਾਈਵਰ ਵੱਲੋਂ ਔਰਤ ਨੂੰ ਕੁੱਟਿਆ ਗਿਆ ਤੇ ਜਦ ਅਸੀਂ ਇਹਨਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰੀ ਤਾਂ ਇਹਨਾਂ ਨੇ ਮੋਬਾਈਲ ਨੂੰ ਵੀ ਹੱਥ ਮਾਰਿਆ ਤੇ ਧੱਕਾ ਧੱਕਾ ਮੁੱਕੀ ਵੀ ਕੀਤੀ ਆ। ਇਹ ਮੈਂ ਡਰਾਈਵਰ ਦੀ ਇੱਕ ਵਾਰ ਸ਼ਕਲ ਦਿਖਾ ਦੇਣਾ, ਇਹ ਤੁਸੀਂ ਦੇਖ ਸਕਦੇ ਹੋ। ਮਾਈਕ ਕੱਢ, ਮਾਈਕ, ਮਾਈਕ।
ਇਹ ਤਸਵੀਰਾਂ ਖੰਨਾ ਸ਼ਹਿਰ ਦੀਆਂ ਦਿਖਾ ਰਹੇ ਆ। ਅੰਬਾਲਾ ਕੈਂਟ ਤੋਂ ਅੰਮ੍ਰਿਤਸਰ ਬੱਸ ਜਾ ਰਹੀ ਆ। ਆਂਟੀ, ਪੱਤਰਕਾਰ ਆ ਮੈਂ। ਆਂਟੀ, ਰੁਕ ਜਾਓ, ਪੱਤਰਕਾਰ ਆ ਮੈਂ। ਐਸਐਚਓ ਨੂੰ ਬੋਲ ਮਾਰ। ਇਹ ਖੰਨਾ ਦੀਆਂ ਤਸਵੀਰਾਂ ਦਿਖਾ ਰਹੇ ਆ। ਜੋੜ ਇਹਨੂੰ।
ਉਹਦੀ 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 ਜਿਹੜਾ ਬੋਲਦਾ ਨਾ, ਉਹਦੀ ਬਣਾ ਵੀਡੀਓ ਬਣੀ।
ਇਹ ਖੰਨਾ ਦੀਆਂ ਤਸਵੀਰਾਂ ਦਿਖਾ ਰਹੇ ਆ। ਇੱਥੇ ਡਰਾਈਵਰ ਵੱਲੋਂ ਲੇਡੀਜ਼ ਨਾਲ ਵੀ ਬਦਤਮੀਜ਼ੀ ਕੀਤੀ ਗਈ ਆ, ਲੇਡੀਜ਼ ਨੂੰ ਥੱਲੇ ਵੀ ਸੁੱਟਿਆ ਗਿਆ।
ਆ ਹੁਣ ਪਟਾਕਾ ਪਾ ਦਿੰਦੇ ਇਹਨਾਂ ਦਾ ਕੀ ਲੈਣਾ ਸੀਗਾ? ਮੁੜ ਕੇ ਆਰਾਮ ਨਾਲ ਸਾਈਡ ਤੇ ਲਾ ਲੈਂਦੇ ਪਾਸੇ।
ਸਰ, ਕੀ ਕਹਿਣਾ ਕੀ ਤੁਸੀਂ ਧ- ਤੁਸੀਂ ਧੱਕੇ ਮਾਰੇ ਨੇ ਪੱਤਰਕਾਰਾਂ ਨੂੰ?
ਕਾਲਾ ਧੱਕੇ ਮਾਰੇ, ਮੇਰੀ ਗੱਲ ਸੁਣ ਲੈ ਬੰਦਿਆਂ ਨੂੰ।
ਹਾਂਜੀ ਹਾਂਜੀ, ਬੋਲੋ ਸਰ, ਬੋਲੋ।
ਨਹੀਂ, ਪੰਜਾਹ ਸਵਾਰੀਆਂ ਲਾਉਟ ਆ ਨਾ, ਉਹਨੇ ਜਾ ਕੇ ਗਿਣ ਲਾ।
ਤੇ ਧੱਕੇ ਮਾਰਨ ਦਾ, ਮੈਨੂੰ ਧੱਕੇ ਮਾਰਨ ਦਾ ਕੀ ਰਾਈਟ ਆ ਤੁਹਾਡੇ ਕੋਲ?
ਉਹ ਜਨਾਨੀਆਂ ਬਾਈ ਯਾਰ, ਬੰਦੇ ਦੱਸ ਦਿਓ, ਅਸੀਂ ਕੀ ਆਖਿਆ ਅਸੀਂ?
ਕੀ ਰਾਈਟ ਆ? ਮੈਨੂੰ ਧੱਕੇ ਮਾਰਨ ਦਾ ਕੀ ਰਾਈਟ ਆ? ਹੈਲੋ, ਨਾਮ ਕੀ ਆ ਜੀ ਆਪਣਾ? ਨਾਮ ਕੀ ਆ?
ਅਸੀਂ ਬੋਲਦੇ ਨਹੀਂ।
ਤੂੰ ਨਾ ਪੁੱਛਣਾ ਨਾ, ਇਹ ਕੈਮਰਾ ਜਿਹਾ ਪਰੇ ਕਰਨ ਦਾ ਕੀ ਗੱਲ ਆ ਤੈਨੂੰ?
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਬਣਾ ਬਣਾ ਵੀਡੀਓ।
ਹਾਂ, ਕਾਹਦੀ ਕਾਹਦੀ ਤੇਰੇ ਤੂੰ ਦੱਸ ਹੈਂ? ਕਾਹਦੀ ਕਾਹਦੀ ਵੀਡੀਓ ਬਣਾ ਯਾਰ? ਤੂੰ ਤੁਹਾਡਾ ਕੰਮ ਹੀ ਆ।
ਹੈ ਸਾਰੀ ਆਵੇ।
ਉਹ ਛੋਟ ਵੀਰੇ, ਕੋਈ ਨਹੀਂ ਉਹ ਕਰਦਾ।
ਕੀ ਬੋਲਿਆ ਤੂੰ?
ਪਹਿਲਾਂ ਤਾਂ ਤਿੰਨ ਚਾਰ ਡਰਾਈਵਰ ਅੜਨਾ ਠੀਕ ਆ, ਅੜਨਾ।
ਆ
ਓਏ
ਓ ਯਾਰ, ਤੂੰ ਹੀ ਕਿਤੇ ਫਸਿਆ ਹੋਵੇਂ, ਜੇ ਤੂੰ ਹੀ ਫਸਿਆ ਹੋਵੇਂ ਕੋਈ ਨਾ।
ਕੀ ਇਹ ਕਿਹੜੇ ਜਿਹੜੇ ਤੂੰ ਦੋ ਹਜ਼ਾਰ ਰੁਪਈਆ ਸਾਬਤ ਕਰ ਦੇ ਵੀ ਉਹਨਾਂ ਮੰਗੇ ਨੇ ਆ, ਕਹਿ ਦੋ
ਉਹ ਅਸੀਂ ਨਹੀਂ ਕਹਿੰਦੇ ਵੀਰੇ, ਤੂੰ ਇਹ ਤੈਨੂੰ ਇਹ ਕਹਿੰਦੇ ਵੀ ਠੰਡਾ ਹੋ ਜਾ, ਠੰਡਾ ਕੋਈ ਨਾ।
ਕਿਉਂ ਠੰਡਾ ਹੋਇਆ? ਸਾਡਾ ਹੱਕ ਬਣਦਾ ਵੀਡੀਓ ਲਾਉਣ ਦਾ।
ਉਹ ਲਾਈ ਜਾ, ਜੋ ਮਰਜ਼ੀ ਲਾ ਦੇ, ਲਾ ਦੇ।
ਨਹੀਂ, ਤੁਸੀਂ ਫ- ਇਹਨਾਂ ਨੇ ਸਾਰਿਆਂ ਨੇ ਰਲ ਕੇ ਮੇਰੇ ਨਾਲ ਮਾਰਕੁੱਟ ਕੀਤੀ ਆ, ਡਰਾਈਵਰਾਂ ਕਨੈਕਟਰ ਨੇ ਰਲ ਕੇ ਮਾਰਕੁੱਟ ਕੀਤੀ ਆ। ਇੱਥੇ ਇਹਨਾਂ ਨੇ ਮੇਰੇ ਤੇ ਦੋਸ਼ ਲਾਏ ਨੇ ਰਿਸ਼ਵਤ ਲੈਣ ਦੇ। ਜੇ ਰਿਸ਼ਵਤ ਇਹਨਾਂ ਤੋਂ ਇੱਕ ਰੁਪਈਆ ਮੰਗਿਆ ਹੋਵੇ, ਵੀਡੀਓ ਬਣੀ ਹੋਈ ਆ,
ਅੱਜ ਦਾ ਠੰਡਾ ਕਰ, ਕੋਈ ਨਹੀਂ, ਇੱਥੇ ਹੀ ਆ ਰਾਤ ਤਰੀਕ ਤੱਕ ਤੇਰੇ ਸਾਹਮਣੇ ਖੁੱਲਾਂਗੇ।
ਵੀਡੀਓ ਵੀਡੀਓ
ਕੋਈ ਬੰਦਾ ਡਰਾਈਵਰ ਕਵੇ ਮੈਂ ਥੱਪੜ ਮਾਰਿਆ ਸੀ, ਲੈ ਗਲਤੀ ਆ ਵਾਲੇ ਨੂੰ ਫੜ ਕੇ ਥੱਲੇ ਸੱਟ।
ਵੀਡੀਓ ਵੀਡੀਓ ਬਣੀ ਹੋਈ ਆ। ਇਹਨਾਂ ਇਹਨਾਂ ਨੇ ਥੱਪੜ ਮਾਰੇ, ਇਹਨਾਂ ਨੇ ਇਹਨਾਂ ਨੇ ਥੱਪੜ ਮਾਰੇ ਨੇ ਲੇਡੀਜ਼ ਨੂੰ, ਇਹਨਾਂ ਥੱਲੇ ਸੁੱਟਿਆ ਆ। ਸਾਰੇ ਡਰਾਈਵਰਾਂ ਦੀਆਂ ਫੋਟੋ ਦਿਖਾਈ ਜਾਂਦਾ।
ਉਹ ਸਾਰੇ ਡਰਾਈਵਰ ਨਹੀਂ ਹੈਗੇ ਭਰਾਵਾ।
ਕੋਈ ਗੱਲ ਨੀ। ਨਾਮ ਕੀ ਆ?
ਅਸੀਂ ਬੋਲਦੇ ਨਹੀਂ।
ਤੂੰ ਨਾ ਪੁੱਛਣਾ ਨਾ, ਇਹ ਕੈਮਰਾ ਜਿਹਾ ਪਰੇ ਕਰਨ ਦਾ ਕੀ ਗੱਲ
ਓਏ
ਓਏ ਓਏ, ਮਾਈਕ
ਆ ਤੈਨੂੰ?
ਆ ਤੇ ਵੀਡੀਓ ਬਣਾ,
ਹਾਂ, ਕਾਹਦੀ ਕਾਹਦੀ ਤੇਰੇ ਤੂੰ ਦੱਸ ਹੈਂ?
ਮਾਈਕ ਨੂੰ ਹੱਥ ਨਹੀਂ ਫੜਾ, ਮਾਈਕ ਨੂੰ ਹੱਥ ਨਹੀਂ।
ਵੀਡੀਓ ਬਣਾ, ਵੀਡੀਓ ਬਣਾ, ਆ ਵੀਡੀਓ ਬਣਾ, ਬਣਾ ਵੀਡੀਓ
ਕਾਹਦੀ ਕਾਹਦੀ ਵੀਡੀਓ ਬਣਾ ਯਾਰ?
ਉਹ ਚੱਲ ਛੱਡ, ਉਹ ਛੱਡ ਪਹਿਲਾਂ।
ਤੇਰਾ ਤੁਹਾਡਾ ਕੰਮ ਹੀ ਆ।
ਉਹ ਐਵੇਂ ਛੱਡ ਯਾਰ।
ਉਹ ਛੋਟਾ ਵੀਰ,
ਹਟੋ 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 ਹਟੋ।
ਆ ਬਣਾ, ਬਣਾ ਬਣਾ ਵੀਡੀਓ,
ਰਹਿਣ ਦੇ, ਕੋਈ ਨਾ।
ਤੂੰ ਬਾਰੀਆਂ ਬਣਾਉਣਾ ਗਿਆਨ ਦਾ
ਆ ਵੀਡੀਓ ਵੀਡੀਓ ਬਣਾ, ਵੀਡੀਓ
ਉਹ ਚੱਲ ਛੱਡ।
ਬਾਰੀਆਂ ਬਣਾ ਹੈਂ?
ਓ ਨਾ ਯਾਰ, ਤੈਨੂੰ ਆਖੀ ਨਾ ਛੱਡ ਪਰਾਂ।
ਆ ਵੀਡੀਓ ਬਣਾ, ਵੀਡੀਓ ਬਣਾ, ਬਣਾ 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 ਵੀਡੀਓ ਬਣਾ।
ਨਾ ਤੁਹਾਡਾ ਜ਼ਿੰਮੇਵਾਰੀ ਨਹੀਂ ਬਣਦੀ। ਕਾਹਦੀ ਤੂੰ ਵੀਡੀਓ ਬਣਾਏਗਾ?
ਇਹ ਪੱਤਰਕਾਰ ਆ ਮੈਂ, ਪੱਤਰਕਾਰ ਆ ਮੈਂ।
ਹਾਂ, ਕਾਹਦੀ ਬਣਾਏਗਾ ਯਾਰ? ਇਹ ਗਲਤ ਆ।
ਓਏ ਇਹਦੀ ਇਹਦੀ ਤਾਂ ਜਾਨ ਤੇ ਆ ਲੱਗੀ ਸੀ ਯਾਰ ਗੱਲ।
ਉਹ ਚੱਲ ਕੋਈ ਨਾ, ਛੱਡ ਯਾਰ।
ਮਸਾ ਦਾ ਬਚਾਈ ਜਾਂਦੇ ਯਾਰ।
ਇਹਨੇ ਧੱਕੇ ਮਾਰੇ ਨੇ। ਹਾਂ, ਮਾਰੇ।
ਨਹੀਂ, ਨਾਲੇ ਇਹ ਜਨਾਨੀ ਬਜਾਈ, ਨਾਲੇ ਤੂੰ ਆਖਣਾ ਤੂੰ ਕਿਸ ਚੀਜ਼ ਜ਼ਿੰਮੇਵਾਰੀ ਤੇਰੀ ਬਣਦੀ ਆ?
ਆ ਬਣਾ, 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 ਆ ਬਣਾ, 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 ਬਣਾ,
ਬਾਹਰ ਨੂੰ ਸਮਝਾ ਜਾਂਦੇ ਆ ਬੰਦਿਆਂ ਨੂੰ ਸਮਝਾ। ਜਨਾਨੀ ਸਮਝਾਈ ਆ, ਦੱਸੋ।
ਉਹ ਕਾਹਨੂੰ ਗੱਲ ਸੁਣ, ਉਹ ਕਾਹਨੂੰ ਗੱਲ ਵਧਾਈ ਜਾਂਦੇ ਯਾਰ?
ਬਣਾ, ਬਣਾ, ਬਣਾ।
ਚੱਲ ਚਲੋ ਬਸ, ਚੱਲੀਏ।
ਇਹ ਤੇਰੀ ਗਲਤ ਗੱਲ,
ਸਵਾਰੀਆਂ ਬਿਠਾ ਲਓ ਯਾਰ ਤੁਸੀਂ।
ਰੁਕ ਜਾ।
ਸਵਾਰੀਆਂ ਬਿਠਾ ਲਓ, ਜਾਓ ਯਾਰ ਤੁਸੀਂ ਬਸ। ਸਵਾਰੀਆਂ ਬਿਠਾ ਲਓ ਤਾਂ ਕੀ ਗੱਲ ਹੈ? ਦੋ ਚਾਰ ਪਿੱਛੇ ਲੜੀ ਜਾਂਦੇ ਹੋ।
ਸਪੀਡ ਕੀਤੀ ਆ, ਸਪੀਡ ਕੀਤੀ ਆ, ਬੱਸ ਚੱਲ ਕੇ ਦੇਖੀ ਇਹਦੀ ਇਹਦੀ ਬੱਸ।
ਦੋ ਚਾਰ ਸਵਾਰੀਆਂ ਬਿਠਾ ਕੇ ਨਿਕਲ ਜਾਓ ਇੱਥੋਂ, ਤਾਂ ਕੀ ਗੱਲ ਖਤਮ ਕਰੀ ਦੀ ਹੁੰਦੀ ਹੈ ਕਿ ਨਹੀਂ? ਹੈ।
ਅਸੀਂ ਇਹਦਾ ਪੱਖ ਲਿਆ ਡਰਾਈਵਰ ਦਾ। ਵੀਡੀਓ ਬਣਾ, ਅਸੀਂ ਵੀਰੇ ਸਰਦਾਰ ਜੀ, ਇਹਨੇ ਧੱਕੇ ਮਾਰੇ ਨੇ, ਧੱਕੇ ਮਾਰੇ ਨੇ, ਧੱਕੇ ਮਾਰੇ ਨੇ।
ਓ ਮੇਰੀ ਗੱਲ ਸੁਣ ਵੀਰੇ, ਓ ਮੈਨੂੰ ਸੁਣ ਲੈ, ਮੇਰੀ ਸੁਣ ਲੈ। ਓ ਤੇਰੀ ਗੱਲ ਹੋਈ ਤੇ ਹੈ ਉਦੋਂ ਲੈਟਰਿੰਗ ਨਾਲ ਗੱਲ ਹੋਈ ਸੀ ਨਾ, ਜਿੱਦਣ ਤੇ ਰੌਲਾ ਪੈਂਦੀ ਪਾਉਂਦਾ ਸੀ ਨਾ।
ਮੇਰੀ ਚੁੱਪ ਤੁਸੀਂ। ਇਹਨੇ ਨੇ ਧੱਕੇ ਮਾਰੇ ਨੇ ਡਰਾਈਵਰ ਨੇ, ਇਹਨੂੰ ਪੁੱਛ ਲਓ ਕੀ ਗੱਲ
ਕਿਹੜੀ ਗੱਲੋਂ ਮਾਰੇ ਦੱਸ, ਕਿਹੜੀ ਗੱਲੋਂ ਮਾਰੇ?
ਸ਼ਾਂਤ ਹੋ ਜਾ, ਸ਼ਾਂਤ ਹੋ ਜਾ ਵੀਰੇ,
ਮੈਨੂੰ ਮਿਲਾ ਕਿਹੜਾ ਬੰਦਾ ਕਿਹਨੇ ਧੱਕੇ ਮਾਰੇ? ਮੈਨੂੰ ਮਿਲਾ ਕਿਹਨੇ ਮਾਰੇ ਨੇ?
ਇਹਨੇ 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 ਡਰਾਈਵਰ ਨੇ ਵੀਡੀਓ ਵੀਡੀਓ ਬਣੀ ਹੋਈ ਆ, ਪੱਕ ਲਾ।
ਮੈਨੂੰ ਮਿਲਾ ਕਿਹੜੇ ਨੇ ਮਾਰੇ ਧੱਕੇ ਦੇ ਤੂੰ ਗੱਲ ਵੀ ਨਾ ਹੋਊ ਯਾਰ, ਐਵੇਂ ਧੱਕੇ ਕਿਉਂ ਮਾਰ ਦੂਆ?
ਉਹ ਲੇਡੀਜ਼ ਗਿਰੀ ਆ।
ਕਿੱਥੇ ਗਿਰ ਗਈ? ਦਿਖਾ ਕੇ ਮਿਲਾ ਮੈਨੂੰ, ਕਿਹੜੀ ਲੇਡੀ ਗਿਰਿਆ?
ਕਿਹੜੀ ਲੇਡੀਜ਼ ਗਿਰੀ ਆ?
ਮਿਲਾ ਕਿਹੜੀ ਗਿਰਿਆ, ਮਿਲਾ ਮੈਨੂੰ ਰੇ।
ਆ ਆ ਕਿਹੜੀ ਆ?
ਕੀ ਗੱਲ ਇਹ? ਮੈਨੂੰ ਗੱਲ ਇੱਥੋਂ ਕੀ ਗੱਲ ਹੈ, ਸਹੀ ਗੱਲ ਤੁਹਾਨੂੰ ਤਾਂ ਬਚਾਇਆ ਨੇ। ਝੂਠ ਨਾ ਬੋਲਿਆ, ਰੱਬ ਦੀ ਸਹੁੰ ਵੈਸੇ ਝੂਠ ਨਾ ਬੋਲਿਆ।
ਇੱਕ ਮਿੰਟ, ਇੱਕ ਮਿੰਟ। ਹਾਂ, ਮੈਂ ਭਰਾਵਾ
ਰੱਬ ਦੀ ਤਾਂ ਕਹਿੰਦੇ ਹੋ।
ਹਾਂ, ਕੀ ਗੱਲ ਕੀ ਹੋਈ ਆ?
ਤੁਸੀਂ ਕਿਹੜਾ ਰੋਡਵੇਜ ਵਾਲਾ ਕਿੱਥੇ ਬੁੜੀਆਂ ਨੂੰ ਚੜਾ ਕੇ
ਇਹ ਬਸ ਤੁਸੀਂ ਤਾਂ ਇੱਥੇ ਲਾ
ਤੁਸੀਂ ਰੋਡਵੇਜ਼ ਵਾਲੇ ਹੋ?
ਰਾਜੀ ਨੇ।
ਤੁਸੀਂ ਰੋਡਵੇਜ਼ ਵਾਲੇ ਹੋ?
ਨਹੀਂ ਤੁਰੀ ਜਾਂਦੀ ਸੀ,
ਤੁਸੀਂ ਕੌਣ ਹੋ?
ਵੀਰੇ, ਗਾਹਾਂ ਲਾ ਦੋ ਯਾਰ,
ਇਹਨਾਂ ਨੇ ਬੱਸ ਉੱਤਰ ਦੀ ਕਰਾ ਦੀ, ਅੰਮ੍ਰਿਤਸਰ ਵਾਲੀ ਬੱਸ ਅਸੀਂ ਕਿ ਚੜ੍ਹਦੇ ਆ, ਇਹਨਾਂ ਨੇ ਉੱਤੋਂ ਦੀ ਕਰਾ ਕੇ ਬੰਦੇ ਤਾਂ ਚੜਾ ਲਏ। ਮੈਂ ਚੜ੍ਹਨ ਲੱਗੀ ਵਾਲੇ ਬੱਸ ਤੋੜ ਲਈ ਤੇ ਮੈਂ ਆ ਤਾਂ ਮੈਂ ਬੱਸ ਕੇ ਖਿੱਚ ਕੇ ਲਾਇਆ ਇਹਨਾਂ ਨੇ ਮੈਨੂੰ।
ਨਹੀਂ, ਉਹ ਛੱਡ ਦੇ ਗੱਡੀ, ਸਵਾਰੀਆਂ ਕਿੰਨੀਆਂ ਨੇ ਗੱਡੀ? ਸਵਾਰੀਆਂ ਕਿੰਨੀਆਂ ਨੇ?
ਮੈਂ ਨਹੀਂ ਭਰਾਵਾ, ਉਹ ਨਹੀਂ ਬਈ
ਦੋ ਟੀ ਆ ਰਹੀ ਆ, ਦੋ ਟੀ ਆ ਰਹੀ ਆ, ਦੋ ਟੀ ਆ ਰਹੀ ਆ।
ਫਿਰ ਤੁਸੀਂ ਕਿਉਂ ਚੜਦੇ? ਓਏ ਤੇ ਬਵੰਜਾ ਸਵਾਰੀਆਂ ਲਾਉਣੇ, ਤੁਸੀਂ ਕਿਉਂ ਚੜਦੇ ਫਿਰ?
ਬੰਦੇ ਨਾ ਬਿਠਾਉਣ ਫਿਰ।
ਨਾ ਚੜੋ ਫਿਰ, ਜ਼ਰੂਰੀ ਹੈ ਚੜਨਾ?
ਭਰਾਵਾ, ਹੱਕ ਦੀ ਗੱਲ ਕਰਨੀ ਆ।
ਨਹੀਂ, ਇਹ ਚੜਨਾ ਜ਼ਰੂਰੀ ਹੈ।
ਮੈਂ ਸੱਚ ਬੋਲੀ ਆ ਨਾ, ਤੂੰ ਵੀ ਸੱਚ ਬੋਲ।
ਤੁਸੀਂ ਬਦਤਮੀਜ਼ੀ ਨਾਲ ਕਿਵੇਂ ਗੱਲ ਕਰਦੇ ਹੋ?
ਇਹ ਕਿਉਂ ਚੜਦੇ ਤੁਸੀਂ?
ਮੈਂ ਸੱਚ ਬੋਲਦੀ ਆ ਨਾ।
ਕਿਉਂ, ਕੀ ਗੱਲ?
ਭਾਈ ਜੀ, ਗੱਲ ਸੁਣੋ ਮੇਰੀ।
ਭਰਾਵਾ, ਸਿਆਈ ਨੇ ਨਾਲ ਜਾਣਾ ਹੈ, ਸਿਆਈ ਨੇ ਨਹੀਂ।
ਨਾ ਚੜੋ, ਜ਼ਰੂਰੀ ਹੈ ਚੜਨਾ?
ਨਾ ਕੀ ਗੱਲ?
ਨਾ ਚੜੋ ਫਿਰ।
ਇੱਕ ਮਿੰਟ ਭਰਾਵਾ,
ਬਾਬਾ ਬਾਬਾ।
ਕਿਵੇਂ ਪਿਆ ਦੀ ਉੱਤੇ? ਇਹ ਉਤਨਾ ਲੈਟਰਿੰਗ ਬਾਥਰੂਮ ਵਾਲਾ ਮੁੰਡਾ ਗਲ ਪਿਆ, ਗਾਲ ਕੱਢ, ਇਹ ਆਪਦੀ ਪੱਤਰਕਾਰੀ ਦੀ ਗਾਲ ਕੱਢੀ ਆ ਤੂੰ, ਗਾਲ ਕੱਢੀ ਆ, ਗਾਲ ਕੱਢੀ ਇਹਨਾਂ ਦੀ।
ਹਾਂ ਹਾਂ,
ਗਾਲ ਭਾਈ ਜੀ, ਲੜਨਾ ਨਹੀਂ ਵੀਰੇ, ਲੜਨਾ ਨਹੀਂ ਵੀਰੇ, ਲੜਨਾ ਨਹੀਂ ਹੈਗਾ। ਵੀਰੇ, ਲੜਨਾ ਨਹੀਂ ਵੀਰੇ, ਗੁੰਡਾਗਰਦੀ ਲੜਨਾ ਨਹੀਂ ਲੜਨਾ ਨਹੀਂ।
ਓਏ ਕਾਹਨੂੰ ਐ ਕਰਦਾ, ਛੱਡ ਪਰਾਂ।
ਗੱਲ ਤਾਂ ਸੁਣ। ਉਹ ਆਇਆ
ਸਾਰੇ ਹਰਾਸ ਹੁੰਦੇ ਨੇ।
ਸਰ। ਤੁਹਾਡੇ ਤੁਸੀਂ ਕੌਣ ਹੋ?
ਡਰਾਈਵਰ ਕਿਹੜਾ ਸਾਨੂੰ ਤਾਂ ਦੱਸ ਦਿਓ ਕਿਹੜਾ ਡਰਾਈਵਰ ਆ।
ਕੀ ਨਾਮ ਆ ਜੀ ਆਪਣਾ? ਕੀ ਨਾਮ ਆ?
ਉਹ ਡਰਾਈਵਰ ਕਿਹੜਾ ਸਾਨੂੰ?
ਲਿਆਉਣਾ ਸਾਨੂੰ ਭਰਾਵਾ।
ਆ ਆ ਦੇਖ, ਰਣਦੀਪ ਬੁਲਾਓ। ਕੀ ਗੱਲ, ਧੱਕੇ ਕਿਉਂ ਮਾਰ ਰਹੇ ਹੋ? ਪੱਤਰਕਾਰ ਆ ਮੈਂ। ਕਿਉਂ, ਕੀ ਗੱਲ, ਕੀ ਗੱਲ ਆ? ਕੀ ਗੱਲ? ਹਾਂ, ਕੀ ਗੱਲ? ਬਦਮਾਸ਼ੀ ਆ, ਬਦਮਾਸ਼ੀ ਆ, ਬਦਮਾਸ਼ੀ ਆ। ਨਾ ਨਾ, ਮੇਰੀ ਬਦਮਾਸ਼ੀ ਆ, ਬਦਮਾਸ਼ੀ ਆ, ਬਦਮਾਸ਼ੀ ਆ, ਬਦਮਾਸ਼ੀ ਆ। ਤੈਨੂੰ ਦੱਸਦੇ ਆ ਗੱਲ ਕੀ ਆ, ਵੀਡੀਓ ਤੂੰ ਦੱਸਦੇ ਆ।
ਵੀਰੇ, ਬਸ ਕਰ, ਖੜੇ ਹੋ ਜਾ, ਖੜੇ ਹੋ ਜਾ, ਬਸ ਕਰ, ਬਹੁਤ ਹੋ ਗਿਆ। ਉੱਠ ਉੱਠ ਮੇਰੇ ਭਰਾ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ ਵੀਰੇ, ਉੱਠ ਖੜ।
ਇਹ ਪੂਰਾ ਮੈਟਰ ਕੀ ਸੀਗਾ?
ਮਾਤਾ ਜੀ ਚੜ ਰਹੇ ਸੀਗੇ ਬੱਸ 'ਚੋਂ, ਇਹਨਾਂ ਨੇ ਬੱਸ ਨਹੀਂ ਰੋਕੀ, ਬੱਸ ਥੱਲੇ ਕਰ ਗਈ, ਮਾਤਾ ਥੱਲੇ ਕਰ ਗਈ ਬੱਸ 'ਚੋਂ।
ਤੇ ਮੈਂ ਤੇ ਮੈਂ ਉੱਤੇ ਕੀ ਕੀਤਾ ਜੀ?
ਤੈਂ ਕੋਈ ਗਾਲ ਨਹੀਂ ਕੱਢੀ, ਇਹ ਇਲਜ਼ਾਮ ਤੇਰੇ ਤੇ ਲਾਉਂਦੇ ਨੇ ਵੀ ਤੈਂ ਗਾਲਾਂ ਕੱਢੀਆਂ ਨੇ ਇਹਨਾਂ ਨੂੰ।
ਤੇ ਮੈਂ ਮਾਤਾ ਜੀ ਨੂੰ, ਡਰਾਈਵਰ ਨੂੰ ਸਿਰਫ ਇਹਨਾਂ ਪੁੱਛਿਆ ਸੀਗਾ ਵੀ ਇਹ ਬੱਸ ਦੇ ਵਿੱਚੋਂ ਕਿਉਂ ਗਿਰੇ ਨੇ, ਤੇ ਡਰਾਈਵਰ ਨੇ ਕੀ ਕੀਤਾ?
ਤੇਰੇ ਨਾਲ ਧੱਕਾਸ਼ਾਹੀ ਕੀਤੀ ਉਹਨਾਂ ਨੇ।
ਤੇ ਇਹ ਸਾਰੀ ਪਬਲਿਕ ਦੋਸ਼ ਲਾਉਂਦੇ ਆ ਵੀ ਪੈਸੇ ਮੰਗੇ ਨੇ, ਤੇ ਤੁਸੀਂ ਇੱਥੇ ਮੌਜੂਦ ਸੀ।
ਇਹ ਸਾਰੇ ਇੱਕ ਆ ਇਹਨਾਂ ਦਾ, ਇਹ ਡਰਾਈ- ਡਰਾਈਵਰ ਨੇ, ਜਿੰਨੇ ਵੀ ਡਰਾਈਵਰ ਮਹਿਕਮਾ ਇਹਨਾਂ ਦਾ ਸਾਰਿਆਂ ਦਾ ਇੱਕ ਇੱਕ ਹੀ ਆ।
ਇਹਨਾਂ ਨੇ ਸਾਰਿਆਂ ਨੇ ਗੁੰਡਾਗਰਦੀ ਕੀਤੀ ਆ ਜੀ, ਮਾਰਕੁੱਟ ਕੀਤੀ ਆ ਜੀ।
ਕੀਤੀ ਆ, ਕੀਤੀ ਆ। ਆ ਨੰਬਰ ਲੈ ਲਓ, ਮੈਂ ਗਵਾਹੀ ਦੇ ਦਿੰਦਾ ਜੀ ਜਿੱਥੇ ਵੀ ਦਵਾਉਣੇ।
ਕੀ ਨਾਮ ਆ ਸਰ ਆਪਣਾ?
ਮੇਰਾ ਦਲਵੀਰ ਸਿੰਘ, ਪਿੰਡ ਇਕਲਾਹੀ ਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਹੱਕ ਸੱਚ ਦੀ ਲੜਾਈ ਦੇ ਨਾਲ ਖੜੇ ਹੋ?
ਹਾਂ, ਹੱਕ ਸੱਚ ਦੀ ਨਾਲੇ ਆ ਬਾਈ।
ਕੋਈ ਮੈਂ ਪੈ- ਮੈਂ ਪੈਸੇ ਦੀ ਡਿਮਾਂਡ ਕੀਤੀ ਆ?
ਨਹੀਂ, ਕੋਈ ਪੈਸੇ ਦੀ ਡਿਮਾਂਡ ਨਹੀਂ ਕੀਤੀ।
ਤੇ ਇੱਕ ਨਿਰਪੱਖ ਪੱਤਰਕਾਰੀ ਨਿਭਾਈ ਆ ਉੱਥੇ ਜਦੋਂ ਆਂਟੀ ਉਹ ਬੱਸ ਦੇ ਵਿੱਚੋਂ ਗਿਰੇ ਨੇ?
ਕਿੱਥੇ ਗਿਰੀ ਹੈ ਵੀਰੇ?
ਨਿਭਾਈ ਆ ਬਾਈ। ਆ ਬੜੇ ਬੱਸ ਸਟੈਂਡ ਦੇ ਸਾਹਮਣੇ ਬਾਈ।
ਉਹ ਟਾਕੀ ਦੇ ਫੜ ਕੇ ਐ ਖੜੀ ਜਾਂ ਧੱਕਾ ਦਿੱਤਾ ਗਏ ਨੇ?
ਤੇ ਜਿਹੜੇ ਜਿਹੜੇ ਇਹ ਲੋਕ ਡਰਾਈਵਰ ਇਕੱਠੇ ਹੋ ਕੇ, ਜਿਹੜੇ ਲੱਕ ਡਰਾਈਵਰਾਂ ਨੇ ਇਕੱਠੇ ਹੋ ਕੇ ਮੇਰੇ ਤੇ ਧਾਵਾ ਬੋਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹਨਾਂ ਦੀ ਸਾਰੇ ਸਾ ਗਲਤ ਗਲਤ ਗੱਲ ਆ ਵੀ ਤੇਰੇ ਨਾਲ ਧੱਕਾ ਕੀਤਾ ਇਹਨਾਂ ਨੇ,
ਢਾਬਾ ਤਾਂ ਯਾਰ ਤਾਂ ਬੋਲਿਆ, ਉਹ ਕਹਿੰਦੇ ਪੈਸੇ ਲੈਣੇ ਐ ਕਹਿੰਦੇ ਨੇ। ਲੈ ਬੰਦਾ ਦਿਖਾ ਜਾਨੂੰ ਕਿਹੜਾ ਬੰਦਾ।
ਤੇਰੇ ਨਾਲ ਧੱਕਾ ਕੀਤਾ ਉਹ ਸਾਰੇ ਸਭ ਇਨਸਾ- ਬੇਇਨਸਾਫੀ ਆ ਵੀ ਤੇਰੇ ਨਾਲ ਗੱਲ ਕਰਦੇ ਜਿਹੜੀ ਕਰਨੀ ਸੀ ਇਹਨਾਂ ਨੇ। ਆ ਨੰਬਰ ਲੈ ਲਓ, ਛਿਆਨਵੇਂ ਨੌ ਛਿਹੱਤਰ ਸਤੱਤਰ ਨੌ ਸੌ ਚਾਲੀ, ਦਲਵੀਰ ਸਿੰਘ।
ਜੀ। ਕੀ ਨਾਮ ਹੋ ਬੜੇ ਵੀਰੇ ਆਪਣਾ?
ਮੇ- ਮੈਨੂੰ ਫੋਨ ਲਾ ਲਿਓ ਜੇ ਮਰਜ਼ੀ ਲਾ ਲਿਓ, ਮੈਂ ਗਵਾਹੀ ਦਊਂਗਾ।
ਠੀਕ ਆ ਜੀ।